ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਯਾਨੀ ਕਿ ਡਾਕਟਰ ਬੀ ਆਰ ਅੰਬੇਦਕਰ ਦੇ ਖਿਲਾਫ ਅਮਿੱਤ ਸ਼ਾਹ ਵੱਲੋਂ ਦਿੱਤੇ ਬਿਆਨ ਦੇ ਚਲਦਿਆਂ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ, ਜਿਸ ਦੇ ਚਲਦੇ ਉਹਨਾਂ ਦੇ ਵੱਲੋਂ ਅਮਿੱਤ ਸ਼ਾਹ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਤੇ ਇਸੇ ਦੇ ਤਹਿਤ ਹੀ ਅੱਜ srimuktsarsahib ਦੇ ਵਿੱਚ ਸਾਬਕਾ ਵਿਧਾਇਕਾ ਰੁਪਿੰਦਰ ਰੂਬੀ ਦੀ ਅਗਵਾਈ ਵਿੱਚ ਵੱਖ-ਵੱਖ ਜਥੇਬੰਦੀਆਂ ਨੇ srimuktsarsahib ਦੇ ਕੋਟਕਪੂਰਾ ਚੌਂਕ ਵਿੱਚ ਪਹੁੰਚ ਕੇ ਅਮਿੱਤ ਸ਼ਾਹ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਸਾਬਕਾ ਵਿਧਾਇਕ ਰੁਪਿੰਦਰ ਰੂਬੀ ਨੇ ਅਮਿੱਤ ਸ਼ਾਹ ਵੱਲੋਂ ਦਿੱਤੇ ਬਿਆਨ ਦੀ ਨਿੰਦਾ ਕੀਤੀ ਹੈ।
ਅੱਜ ਅਸੀਂ ਸਾਰਾ ਦਲਿਤ ਦਲਿਤ ਸਮਾਜ ਤੇ ਸਾਡੇ ਨਾਲ ਹੋਰ ਭਾਈਚਾਰੇ ਦੇ ਲੋਕ ਇਕੱਠੇ ਹੋਏ ਆ। ਕਾਰਨ ਜਿਹੜਾ ਕੱਲ parliament ਦੇ ਵਿੱਚ ਅਮਿੱਤ ਸ਼ਾਹ ਨੇ ਡਾਕਟਰ ਭੀਮ ਰਾਓ ਅੰਬੇਦਕਰ, ਜਿਹੜੇ ਕਿ ਸਾਡੇ ਬਹੁਤ ਸਨਮਾਨਯੋਗ ਨੇ, ਉਹਨਾਂ ਲਈ ਇੱਕ ਮਾੜੀ ਸ਼ਬਦਾਵਲੀ ਯੂਜ਼ ਕੀਤੀ ਹੈ ਔਰ ਦਲਿਤਾਂ ਨੂੰ ਵੀ ਕਿਹਾ ਕਿ ਤੁਸੀਂ ਕੀ ਅੰਬੇਦਕਰ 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 ਕਰਦੇ ਰਹਿੰਦੇ ਹੋ, ਇੰਨਾ ਟਾਈਮ ਤੁਸੀਂ ਭਗਵਾਨ ਦਾ ਨਾਮ ਲੈਂਦੇ ਤਾਂ ਤੁਸੀਂ ਸਵਰਗਾਂ 'ਚ ਪਹੁੰਚ ਜਾਣਾ ਸੀ। ਦੇਖੋ ਕਿੰਨੀ ਮਾੜੀ ਸੋਚ ਉਜਾਗਰ ਹੁੰਦੀ ਹੈ। ਪਹਿਲੀ ਗੱਲ ਤਾਂ ਧਰਮ ਤੇ ਰਾਜਨੀਤੀ ਨੂੰ ਅਲੱਗ-ਅਲੱਗ ਰੱਖਣਾ ਚਾਹੀਦਾ ਹੈ। ਅਮਿੱਤ ਸ਼ਾਹ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਗਰ ਉਹ ਅੱਜ parliament ਦੇ ਵਿੱਚ, ਰਾਜ ਸਭਾ ਦੇ ਵਿੱਚ ਖੜ੍ਹ ਕੇ ਬੋਲ ਰਹੇ ਹੈ ਤਾਂ ਉਹਨਾਂ ਨੇ ਹੱਕ ਕੀ, ਉਹਨਾਂ ਨੂੰ ਕਿਹਨੇ ਹੱਕ ਦਿੱਤਾ? ਸੰਵਿਧਾਨ ਨੇ ਹੀ ਹੱਕ ਦਿੱਤਾ। ਅਗਰ ਅੱਜ ਅਸੀਂ ਇੱਥੇ ਖੜੇ ਬੋਲ ਰਹੇ ਹਾਂ, ਸਾਨੂੰ ਕੋਈ ਅਹੁਦੇ ਮਿਲੇ ਆ, ਉਹ ਕਿਹਨੇ ਦਿੱਤੇ ਆ? ਉਹ ਸੰਵਿਧਾਨ ਨੇ ਦਿੱਤੇ ਆ। ਸੰਵਿਧਾਨ ਕਿਹਨੇ ਬਣਾਇਆ? ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ ਉਹ। ਇਹ ਉਹਨਾਂ ਦੀ ਸੋਚ ਇੱਥੇ ਉਜਾਗਰ ਹੋ ਜਾਂਦੀ ਹੈ ਕਿ ਉਹ ਕੀ ਸੋਚਦੇ ਦਲਿਤ ਸਮਾਜ ਬਾਰੇ। ਨਾ ਉਹ ਔਰਤਾਂ ਦੀ ਇੱਜ਼ਤ ਕਰਦੇ ਆ, ਨਾ ਦਲਿਤ ਸਮਾਜ ਦੀ ਇੱਜ਼ਤ ਕਰਦੇ ਆ। ਨਾਲੇ ਉਹਨਾਂ ਨੂੰ ਪਤਾ ਹੈ ਕਿ ਉਹ ਦਲਿਤ ਸਮਾਜ ਦੀ, ਔਰਤਾਂ ਦੀ, ਸਾਰਿਆਂ ਦੀ ਵੋਟਾਂ ਲੈ ਕੇ ਹੀ ਇੱਥੋਂ ਤੱਕ ਪਹੁੰਚੇ ਹੈ ਤੇ ਫਿਰ ਵੀ ਉਹਨਾਂ ਦੀ ਇਹ ਸੋਚ ਹੈ। ਅਸੀਂ ਸਾਰਾ ਸਮਾਜ, ਸਾਰਾ ਦਲਿਤ ਭਾਈਚਾਰਾ ਇਹ ਚਾਹੁੰਦੇ ਆ ਕਿ ਅਮਿੱਤ ਸ਼ਾਹ ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਨਾਲ ਹੀ ਆਪਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ।
ਦੱਸ ਦਈਏ ਕਿ ਵੀਰਵਾਰ ਯਾਨੀ ਕਿ ਅੱਜ ਸੰਸਦ ਦੇ ਸਰਦ ਰੁੱਤ ਸੈਸ਼ਨ ਦਾ ਉੱਨੀਵਾਂ ਦਿਨ ਹੈ ਤੇ ਬਾਬਾ ਸਾਹਿਬ ਅੰਬੇਦਕਰ ਦੇ ਅਪਮਾਨ ਨੂੰ ਲੈ ਕੇ ਵਿਵਾਦ ਜਾਰੀ ਹੈ। ਉੱਥੇ ਹੀ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੇ ਸੰਸਦ ਦੇ ਬਾਹਰ ਰੋਸ ਮਾਰਚ ਕੱਢਿਆ ਤੇ ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਨੀਲੇ ਕੱਪੜੇ ਪਾ ਕੇ ਪਹੁੰਚੇ। ਦੱਸ ਦਈਏ ਕਿ ਅਠਾਰਾਂ ਦਸੰਬਰ ਨੂੰ ਵੀ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੇ ਸਦਨ ਦੇ ਵਿੱਚ ਜੈ ਭੀਮ ਅਤੇ ਮਾਫੀ ਮੰਗੋ ਦੇ ਨਾਅਰੇ ਲਗਾਏ ਸਨ। jagbani ਟੀਵੀ ਦੇ ਲਈ srimuktsarsahib ਤੋਂ ਏਐਚ ਟੁੱਡੀ ਦੀ ਰਿਪੋਰਟ।